ਦਿੱਲੀ ਤੋਂ ਪੰਜਾਬ ਸਰਕਾਰ ਨੂੰ ਚਲਾਇਆ ਜਾ ਰਿਹਾ ਸੀ। ਹਰ ਰੋਜ਼ ਸਵੇਰੇ ਪੰਜਾਬ ਦੇ ਮੰਤਰੀਆਂ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਦਿੱਲੀ ਤੋਂ kejriwal ਜੀ 1 ਟੂ 1 ਕਰਦੇ ਨੇ। ਹੁਕਮ, ਪ੍ਰੈਸ ਨੋਟ, ਬਿਆਨਬਾਜ਼ੀ, ਟਵੀਟ, ਹੈ ਨਾ, ਸਰਕਾਰੀ ਕੰਮ, ਫਾਈਲਾਂ ਨੂੰ ਅੱਗੇ ਤੋਰਨਾ, ਪਿਛਾਂ ਤੋਰਨਾ, ਇਹ ਫੈਸਲਾ ਸਾਰਾ ਦਿੱਲੀ ਤੋਂ ਹੁੰਦਾ। ਦਿੱਲੀ ਦੇ ਨਤੀਜੇ ਆਉਣ ਤੋਂ ਬਾਅਦ, ਚੋਣਾਂ ਹਾਰਨ ਤੋਂ ਬਾਅਦ, ਮੈਂ ਆਪਣੇ ਵੱਖੋ-ਵੱਖ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਇਹ ਗੱਲ ਤੁਹਾਡੇ ਸਾਹਮਣੇ ਰੱਖਦਾ ਆਇਆ ਕਿ ਅਰਵਿੰਦ kejriwal Delhi ਦੇ ਵਿੱਚ ਇੱਕ ਘਰ ਦੇ ਬੈਕਯਾਰਡ 'ਚ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਜਲੰਧਰ ਤੋਂ ਨੇ ਲਵਲੀ ਵਾਲੇ, ਜਿਨ੍ਹਾਂ ਦੀ ਕੋਠੀ ਦੇ ਵਿੱਚ ਜਿਹੜਾ ਉਹਨਾਂ ਨੂੰ ਰਾਜ ਸਭਾ ਦੇ, ਪੰਜਾਬ ਦੇ ਰਾਜ ਸਭਾ ਮੈਂਬਰ ਹੋਣ ਦੇ ਨਾਤੇ ਦਿੱਲੀ 'ਚ ਅਲਾਟ ਹੋਈ ਹੈ, ਉਸ ਕੋਠੀ 'ਚ ਹੁਣ ਅਰਵਿੰਦ kejriwal ਤੇ ਉਹਨਾਂ ਦਾ ਪਰਿਵਾਰ ਰਹਿੰਦਾ। ਉਸ ਕੋਠੀ ਦੇ ਬੈਕਯਾਰਡ 'ਚ ਉਹ ਆਪਣੇ 20-25 ਵਰਕਰਾਂ ਨਾਲ ਗੱਲ ਕਰ ਰਹੇ ਨੇ। 20-25 ਵਰਕਰ, ਇਹ ਕਿਹੜੇ ਵਰਕਰ ਨੇ? ਉਹ ਵਰਕਰ ਜਿਹੜੇ ਖਾਸਮ ਖਾਸ ਨੇ ਤੇ ਉਹਨਾਂ ਨਾਲ ਗੱਲ ਕਰਦਿਆਂ ਅਰਵਿੰਦ kejriwal ਦਿਖਾਈ ਦਿੰਦੇ ਨੇ ਤੇ ਇਹ ਕਹਿੰਦੇ ਨੇ ਕਿ तुम फिक्र क्यों कर रहे हो, तुम सबको मैं punjab लेकर जाऊंगा, हम punjab चलेंगे। ਕਿਹਾ ਜਾ ਰਿਹਾ ਕਿ ਪੰਜਾਬ 'ਚ ਜਿਹੜੀਆਂ ਪਾਲਿਸੀਆਂ ਬਣੀਆਂ, ਮਨੀਸ਼ ਸਿਸੋਦੀਆ ਪਹਿਲਾਂ ਵੀ ਇੱਥੇ ਕੁਝ ਦਿਨ ਲਾ ਕੇ ਗਏ ਨੇ, ਇੱਥੋਂ ਬੈਠ ਕੇ ਕੰਮ ਦੇਖ ਰਹੇ ਸੀ, ਹੁਣ ਪਰਮਾਨੈਂਟ ਡੇਰਾ। ਸੋ ਇੰਚਾਰਜ ਲੱਗੇ ਨੇ ਭਾਈ ਸਰਕਾਰ ਵਾਲੀ ਧਿਰ ਦੀ ਪਾਰਟੀ ਦੇ, ਤੇ ਫਿਰ ਗੱਡੀ ਵੀ ਮਿਲੂ, ਪੁਲਿਸ ਤੰਤਰ ਵੀ ਮਿਲੂ, ਸੁਰੱਖਿਆ ਛਤਰੀ ਵੀ ਮਿਲੂ, ਕੋਠੀ ਵੀ ਮਿਲੂ, ਹੈ ਨਾ, ਅਮਲਾ ਫਾਲਾ ਵੀ ਮਿਲੂ, ਨੌਕਰ ਚਾਕਰ ਵੀ ਮਿਲਣਗੇ, ਸਲੂਟ ਵੀ ਮਿਲੂ। ਸੋ ਜਨਾਬ ਅਗਲੇ ਤਾਂ ਬਿਨਾਂ ਕਿਹਾ ਹੀ ਸੁਪਰ ਸੀਐਮ ਸੈਂ, ਮੰਤਰੀ ਸ਼ੰਤਰੀ ਸਭ ਕੁਛ ਨੇ ਉਹ। ਸ਼ੰਭੂ ਔਰ ਖਨੌਰੀ ਤੇ ਹੋਈ ਪੁਲਿਸ ਕਾਰਵਾਈ ਦੀ ਨਿੰਦਾ ਕਰਦਿਆਂ ਚੰਡੀਗੜ੍ਹ ਦੇ ਕਿਸਾਨ ਭਵਨ 'ਚ SKM ਨੇ ਬੈਠਕ ਕਰਦਿਆਂ ਕਿਹਾ ਕਿ ਅਸੀਂ ਇਸ ਪ੍ਰਕਿਰਿਆ ਦੀ ਨਿੰਦਾ ਕਰਦੇ ਹਾਂ, ਇਸ ਲਈ ਅਸੀਂ ਅੱਜ ਪੰਜਾਬ ਸਰਕਾਰ ਦੀ ਬੈਠਕ 'ਚ ਨਹੀਂ ਜਾ ਰਹੇ। ਜਿਹੜਾ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਵਾਲਾ ਮਸਲਾ ਹੈ, ਜਿਹਦੇ ਉੱਤੇ ਪੰਥਕ ਇਕੱਠ ਵੀ ਕੀਤਾ ਬਾਬਾ ਹਰਨਾਮ ਸਿੰਘ ਧੂਮਾ ਨੇ, ਨਿਹੰਗ ਜਥੇਬੰਦੀਆਂ ਵੀ ਨਾਰਾਜ਼ ਨੇ, ਉਹ ਕਹਿ ਰਹੇ ਨੇ ਕਿ ਜੀ ਅਸੀਂ ਉਸ ਦਿਨ ਵੱਡਾ ਇਕੱਠ ਕਰਾਂਗੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ, ਜਿਸ ਦਿਨ ਬਜਟ ਪੇਸ਼ ਕੀਤਾ ਜਾਣਾ 28 ਮਾਰਚ ਨੂੰ, ਉਸ ਦਿਨ ਸਾਡੀ ਸਾਰੀ ਇਕੱਠ ਹੋਊਗੀ, ਉਸ ਦਿਨ ਦੇਖਾਂਗੇ ਜੀ। ਉਹਦੇ ਨੂੰ ਵੀ ਲੈ ਕੇ ਕਿਵੇਂ ਮਾਮਲਾ ਸੁਲਝਾਉਣਾ ਹੈ, ਕਿਵੇਂ ਟੈਕਲ ਕਰਨਾ, ਇਹ ਵੀ ਜ਼ਿੰਮੇਵਾਰੀ ਧਾਮੀ ਜੀ ਨੂੰ ਦਿੱਤੀ ਗਈ ਹੈ। ਪਰ ਖਬਰ ਇਹ ਹੈ ਜਨਾਬ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਵੇਂ ਜਥੇਦਾਰ ਮਿਲਣਗੇ, ਪਰ ਮਿਲਣਗੇ ਧਾਮੀ ਜੀ ਦੀ ਪਸੰਦ ਦੇ। ਗਿਆਨੀ ਕੁਲਦੀਪ ਸਿੰਘ ਗੜਗੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਵਜੋਂ ਸੇਵਾ ਨਿਭਾਉਂਦੇ ਰਹਿਣਗੇ, ਉਹਨਾਂ ਨੂੰ ਉੱਥੋਂ ਦੀ ਸੇਵਾ ਮਿਲੇਗੀ। ਪਰ ਜਿਹੜਾ ਕਾਰਜਕਾਰੀ ਤੌਰ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਲਾਇਆ ਸੀ, ਉੱਥੇ ਧਾਮੀ ਸਾਹਿਬ ਨਵੇਂ ਪੰਥਕ ਔਰ ਪ੍ਰਮਾਣਿਤ ਚਿਹਰੇ ਨੂੰ ਕਹਿੰਦੇ ਲਿਆਉਣਗੇ, ਜਿਹੜਾ ਕੌਮ ਪ੍ਰਵਾਨ ਕਰ ਲਵੇ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ।
ਆਖਰ ਪੰਜਾਬ ਨੂੰ aamadmiparty ਦੇ ਨਵੇਂ ਇੰਚਾਰਜ ਮਿਲ ਗਏ। aamadmiparty Delhi ਦੀਆਂ ਚੋਣਾਂ ਹਾਰਨ ਤੋਂ ਬਾਅਦ ਅਰਵਿੰਦ kejriwal ਆਪਣੇ ਪਰਿਵਾਰ ਸਣੇ ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਦੀ ਸਾਧਨਾ ਕਰਨ ਆਉਂਦੇ ਨੇ ਤੇ ਉਹ ਸਾਧਨਾ ਤੋਂ ਬਾਅਦ ਅਜੇ ਉਹਨਾਂ ਦੇ ਡੇਰੇ ਪੰਜਾਬ 'ਚ ਨੇ। ਲਗਾਤਾਰ ਉਹਨਾਂ ਨੇ ਪ੍ਰਚਾਰ ਕੀਤਾ, ਸਾਰਾ ਕੁਝ ਕੀਤਾ। ਇਹ ਤੋਂ ਪਹਿਲਾਂ ਕਿ ਅਰਵਿੰਦ kejriwal Delhi ਅੱਪੜਦੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਪੰਜਾਬ ਨੂੰ ਭੇਜ ਦਿੱਤੇ ਨੇ। ਜੀ ਹਾਂ, ਖਬਰ ਤੁਹਾਡੇ ਤੱਕ ਅੱਪੜ ਗਈ ਆ ਕਿ ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਦੇ ਵਿੱਚ ਉਪ ਮੁੱਖ ਮੰਤਰੀ ਰਹੇ ਨੇ, ਪਾਰਟੀ ਦੇ ਵਿੱਚ ਅਰਵਿੰਦ kejriwal ਤੋਂ ਬਾਅਦ ਦੂਸਰਾ ਥਾਂ ਰੱਖਦੇ ਨੇ, ਉਸ ਮਨੀਸ਼ ਸਿਸੋਦੀਆ ਨੂੰ ਪੰਜਾਬ ਦੇ ਵਿੱਚ ਇੰਚਾਰਜ ਲਾ ਦਿੱਤਾ ਗਿਆ aamadmiparty ਦਾ। ਮਨੀਸ਼ ਸਿਸੋਦੀਆ ਦੇ ਨਾਲ ਹੀ ਸਤਿੰਦਰ ਜੈਨ ਨੂੰ ਵੀ ਸਹਾਇਕ ਇੰਚਾਰਜ ਲਾਇਆ ਗਿਆ। ਵੈਸੇ ਜਦੋਂ ਪੰਜਾਬ 'ਚ aamadmiparty ਨੇ ਦਾਖਲਾ ਕੀਤਾ, ਉਸ ਸਮੇਂ ਜਰਨੈਲ ਸਿੰਘ ਹੁੰਦੇ ਸੀਗੇ ਜਿਹੜੇ, ਉਹ ਇੰਚਾਰਜ ਸੀ ਤੇ ਫਿਰ ਉਹਨਾਂ ਨੂੰ ਜਰਨੈਲ ਸਿੰਘ ਉਹਨਾਂ ਨੂੰ ਲਿਆ ਕੇ ਉਰੇ ਚੋਣ ਵੀ ਲੜਾਈ ਬਠਿੰਡਾ ਤੋਂ, ਉੱਥੇ ਵਾਲਾ ਐਮਐਲਏ ਵਾਲਾ ਅਸਤੀਫਾ ਵੀ ਦਵਾਇਆ, ਬਾਦਲਾਂ ਦੇ ਸਾਹਮਣੇ ਚੋਣ ਵੀ ਲੜੀ। ਚਲੋ ਉਹ ਤੋਂ ਬਾਅਦ ਕਰੋਨਾ ਕਾਲ ਦੇ ਵਿੱਚ ਉਹ ਜਰਨੈਲ ਸਿੰਘ ਨਹੀਂ ਰਹੇ, ਪਰ ਇੱਕ ਹੋਰ ਜਰਨੈਲ ਸਿੰਘ ਜਿਹੜੇ ਦਿੱਲੀ ਦੇ ਵਿੱਚ ਚੋਣ ਜਿੱਤੇ, ਐਮਐਲਏ ਬਣੇ, ਉਹ ਜਰਨੈਲ ਸਿੰਘ, ਦੋਨਾਂ ਜਰਨੈਲ ਸਿੰਘਾਂ ਨੂੰ ਕਦੇ aamadmiparty ਦੀ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਦਾ ਅਹੁਦਾ ਤਾਂ ਨਹੀਂ ਦਿੱਤਾ, ਸਰਕਾਰ 'ਚ ਥਾਂ ਤਾਂ ਨਹੀਂ ਦਿੱਤੀ, ਪਰ ਦੂਸਰੇ ਜਰਨੈਲ ਨੂੰ ਵੀ ਪੰਜਾਬ ਦਾ ਇੰਚਾਰਜ ਬਣਾ ਕੇ ਭੇਜਿਆ। ਚਾਹੇ ਕਿਸਾਨ ਅੰਦੋਲਨ ਸੀ, ਚਾਹੇ ਚੋਣ ਪ੍ਰਚਾਰ ਸੀ, ਜਰਨੈਲ ਸਿੰਘ ਖੂਬ ਨਜ਼ਰ ਆਉਂਦੇ ਸੀ। ਪਰ ਜਿੱਦਾਂ ਹੀ ਪੰਜਾਬ 'ਚ aamadmiparty ਦੀ ਸਰਕਾਰ ਬਣੀ, ਤਦ ਇਹ ਦੂਸਰੇ ਜਰਨੈਲ ਸਿੰਘ ਵੀ ਪੰਜਾਬ 'ਚ ਕਦੇ ਉਵੇਂ ਰੜਕੇ ਨਹੀਂ, ਕਦੇ ਉਵੇਂ ਦਿਖੇ ਨਹੀਂ, ਕਦੇ ਫਰੇਮ 'ਚ ਉਵੇਂ ਆਏ ਨਹੀਂ। ਰਾਘਵ ਚੱਢਾ ਦੀ ਖੂਬ ਚੱਲੀ ਤੇ ਉਹ ਤੋਂ ਬਾਅਦ ਤਾਂ ਸੰਦੀਪ ਪਾਠਕ ਦਾ ਤਾਂ ਪੂਰਾ ਹੀ ਕੰਟਰੋਲ ਚੱਲਿਆ। ਸੋ ਲੈ ਦੇ ਕੇ ਦਿੱਲੀ ਦਾ ਕੰਟਰੋਲ ਸੀ, ਦਿੱਲੀ ਤੋਂ ਪੰਜਾਬ ਸਰਕਾਰ ਨੂੰ ਚਲਾਇਆ ਜਾ ਰਿਹਾ ਸੀ। ਹਰ ਰੋਜ਼ ਸਵੇਰੇ ਪੰਜਾਬ ਦੇ ਮੰਤਰੀਆਂ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਦਿੱਲੀ ਤੋਂ kejriwal ਜੀ 1 to 1 ਕਰਦੇ ਨੇ। ਠੀਕ ਹੈ, ਇੱਕ ਪਾਸੇ ਕਹੋ ਤਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਦੇਖਿਆ ਜਾ ਸਕਦਾ ਹੈ ਵੀ ਹਰ ਰੋਜ਼ ਦੀ ਰਿਪੋਰਟ ਲਈ ਜਾਂਦੀ ਹੈ ਕਿ ਅੱਜ ਕੀ ਕਰੋਗੇ, ਕੱਲ੍ਹ ਕੀ ਕੀਤਾ ਸੀ, ਅੱਜ ਕੀ ਕੀ ਕਰਨਾ ਹੈ। ਇਸ ਲਈ ਇਸ ਹਵਾਲੇ ਨਾਲ ਕਿ ਵੀ ਪਾਰਟੀ ਹਾਈ ਕਮਾਂਡ ਦੇ ਤੌਰ ਤੇ ਰਿਪੋਰਟ ਲੈਂਦੇ ਰਹੇ। ਦੂਸਰੇ ਤਰ੍ਹਾਂ ਜੇਕਰ ਇਹਨੂੰ ਸਮਝਣਾ ਹੋਵੇ ਜੋ ਹਕੀਕਤ 'ਚ ਹੋ ਰਿਹਾ ਕਿ ਵੀ ਕੰਟਰੋਲ ਕੀਤਾ ਜਾ ਰਿਹਾ, ਹੁਕਮ, ਪ੍ਰੈਸ ਨੋਟ, ਬਿਆਨਬਾਜ਼ੀ, ਟਵੀਟ, ਹੈ ਨਾ, ਸਰਕਾਰੀ ਕੰਮ, ਫਾਈਲਾਂ ਨੂੰ ਅੱਗੇ ਤੋਰਨਾ, ਪਿਛਾਂ ਤੋਰਨਾ, ਇਹ ਫੈਸਲਾ ਸਾਰਾ ਦਿੱਲੀ ਤੋਂ ਹੁੰਦਾ। ਸੋ ਉਸ ਪ੍ਰਕਿਰਿਆ ਦੇ ਤਹਿਤ ਉਵੇਂ ਕੰਟਰੋਲ ਸੀ। ਪਰ ਪੰਜਾਬ 'ਚ ਜਰਨੈਲ ਸਿੰਘ ਹੁੰਦਿਆਂ ਵੀ, ਇੰਚਾਰਜ ਹੁੰਦਿਆਂ ਵੀ ਨਜ਼ਰ ਨਹੀਂ ਆਏ। ਪਰ ਰਾਘਵ ਚੱਢਾ, ਸੰਦੀਪ ਪਾਠਕ ਜਦੋਂ ਆਪਣਾ ਕੰਮ ਕਰ ਰਹੇ ਸੀ ਤੇ ਤਦ ਰਾਘਵ ਚੱਢਾ ਵਾਲਾ ਮਸਲਾ ਹੋਇਆ ਜੀ, ਉਹ ਕਿ ਜੀ ਉਹ ਬਾਹਰ ਚਲੇ ਗਏ ਜੀ, ਉਹ ਅੱਖਾਂ ਦਾ ਮਸਲਾ ਆ ਗਿਆ ਜੀ, ਕੁਛ ਹੋਇਆ, ਪਰ ਸੰਦੀਪ ਪਾਠਕ ਇੰਚਾਰਜ ਬਣੇ ਰਹੇ। ਤੇ ਜਿੱਦਾਂ ਹੀ ਦਿੱਲੀ ਦੇ ਨਤੀਜੇ ਆਏ, ਦਿੱਲੀ ਦੇ ਨਤੀਜੇ ਆਉਣ ਤੋਂ ਬਾਅਦ, ਚੋਣਾਂ ਹਾਰਨ ਤੋਂ ਬਾਅਦ, ਮੈਂ ਆਪਣੇ ਵੱਖੋ ਵੱਖ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਇਹ ਗੱਲ ਤੁਹਾਡੇ ਸਾਹਮਣੇ ਰੱਖਦਾ ਆਇਆ ਕਿ ਅਰਵਿੰਦ kejriwal ਦਿੱਲੀ ਦੇ ਵਿੱਚ ਇੱਕ ਘਰ ਦੇ ਬੈਕਯਾਰਡ 'ਚ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਜਲੰਧਰ ਤੋਂ ਨੇ ਲਵਲੀ ਵਾਲੇ, ਜਿਨ੍ਹਾਂ ਦੀ ਕੋਠੀ ਦੇ ਵਿੱਚ ਜਿਹੜਾ ਉਹਨਾਂ ਨੂੰ ਰਾਜ ਸਭਾ ਦੇ, ਪੰਜਾਬ ਦੇ ਰਾਜ ਸਭਾ ਮੈਂਬਰ ਹੋਣ ਦੇ ਨਾਤੇ ਦਿੱਲੀ 'ਚ ਅਲਾਟ ਹੋਈ ਹੈ, ਉਸ ਕੋਠੀ 'ਚ ਹੁਣ ਅਰਵਿੰਦ kejriwal ਤੇ ਉਹਨਾਂ ਦਾ ਪਰਿਵਾਰ ਰਹਿੰਦਾ ਹੈ। ਉਸ ਕੋਠੀ ਦੇ ਬੈਕਯਾਰਡ 'ਚ ਉਹ ਆਪਣੇ 20-25 ਵਰਕਰਾਂ ਨਾਲ ਗੱਲ ਕਰ ਰਹੇ ਨੇ। 20-25 ਵਰਕਰ, ਇਹ ਕਿਹੜੇ ਵਰਕਰ ਨੇ? ਉਹ ਵਰਕਰ ਜਿਹੜੇ ਖਾਸਮ ਖਾਸ ਨੇ ਤੇ ਉਹਨਾਂ ਨਾਲ ਗੱਲ ਕਰਦਿਆਂ ਅਰਵਿੰਦ kejriwal ਦਿਖਾਈ ਦਿੰਦੇ ਨੇ ਤੇ ਇਹ ਕਹਿੰਦੇ ਨੇ ਕਿ तुम फिक्र क्यों कर रहे हो, तुम सबको मैं punjab लेकर जाऊंगा, हम punjab चलेंगे। ਤੇ ਇਹ ਸਿੱਧਾ ਸਪਸ਼ਟ ਸੀ ਕਿ ਸੱਤਾ 'ਚ ਰਹਿਣ ਦੀ ਆਦਤ ਦਿੱਲੀ ਦੀ ਇਸ ਲੀਡਰਸ਼ਿਪ ਨੂੰ punjab ਲੈ ਕੇ ਆਏਗੀ, ਕਿਉਂਕਿ ਹੁਣ ਇਹਨਾਂ ਕੋਲ ਸਰਕਾਰ punjab 'ਚ ਹੈ ਤੇ ਸਰਕਾਰ 'ਚ ਰਹਿਣ ਦਾ ਆਨੰਦ ਮਾਣਨ ਦੀ ਆਦੀ ਧਿਰਾਂ ਬਾਹਰ ਨਹੀਂ ਰਹਿ ਸਕਦੀਆਂ। ਇਹ ਕੋਈ ਵੀ ਧਿਰ ਹੋਵੇ, ਬਹੁਤ ਮੁਸ਼ਕਲ ਹੁੰਦਾ ਫਿਰ। ਤੇ ਖਾਸ ਕਰਕੇ ਜਿਨ੍ਹਾਂ ਨੂੰ ਤਾਂ ਇੰਜ ਮਿਲਿਆ ਹੋਵੇ, ਫਿਰ ਉਹਨਾਂ ਲਈ ਤਾਂ ਇਹ ਜਿਹੜੇ ਕਹਿੰਦੇ ਸੀ ਵੈਗਨਾਰ 'ਚ ਚੱਲਾਂਗੇ, ਰੋਟੀ ਵਾਲਾ ਡੱਬਾ ਘਰੋਂ ਲਿਆਵਾਂਗੇ ਤੇ ਮਫਲਰ ਨਾਲ ਹੀ ਜੀ ਲਾਂਗੇ ਜੀ, ਪੈਰੀ ਚੱਪਲ ਵੀ ਪਾ ਲੈਂਦੇ ਹਾਂ, ਚੈੱਕ ਵਾਲਾ ਝੱਗਾ ਬਾਹਰ ਕੱਢ ਕੇ ਫਿਰਦੇ ਹਾਂ, ਉਹਨਾਂ ਲਈ ਸ਼ੀਸ਼ ਮਹਿਲ ਦੀਆਂ ਗੱਲਾਂ, ਘੁੰਮਣ ਵਾਲੇ ਮੇਜ਼ ਦੀਆਂ ਗੱਲਾਂ, ਲੱਖਾਂ ਦੇ ਪਰਦੇ, ਲੱਖਾਂ ਦੀਆਂ ਕੁਰਸੀਆਂ, ਲੱਖਾਂ ਦੇ ਮੇਜ਼, ਲੱਖਾਂ ਦੇ ਸਿਰਹਾਣੇ, ਲੱਖਾਂ ਦੇ ਟਾਈਮ ਪੀਸ, ਫਿਰ ਸਵਾਲ ਤਾਂ ਉੱਠਣਗੇ। ਪਰ punjab ਦੇ ਵਿੱਚ ਪਿਛਲੇ ਦਿਨਾਂ ਤੋਂ ਚਰਚਾ ਤੁਰੀ ਕਿ ਇੱਕ ਦੋ ਘਰ ਮੋਹਾਲੀ 'ਚ ਲੱਭੇ ਜਾ ਰਹੇ ਨੇ aamadmiparty ਵੱਲੋਂ। ਕੌਣ ਆ ਰਿਹਾ? ਕੀ ਉਹ ਘਰ ਮਨੀਸ਼ ਸਿਸੋਦੀਆ ਲਈ ਜਾਂ ਸਤਿੰਦਰ ਜੈਨ ਲਈ ਲੱਭੇ ਜਾ ਰਹੇ ਸੀ? ਹੋਰ ਪਾਰਟੀਆਂ ਦੇ ਇੰਚਾਰਜ ਵੀ punjab 'ਚ ਬਣਦੇ ਨੇ। ਭੂਪੇਸ਼ ਬਘੇਲ ਨੇ ਵੀ ਇਹੀ ਕੰਮ ਫੜਿਆ, ਹੁਣ punjab ਵਾਲਿਆਂ ਨੂੰ ਦਿੱਲੀ ਸੱਦ ਲੈਂਦੇ ਨੇ। ਜੇਕਰ ਇੰਚਾਰਜ ਨੇ ਬੈਠਕ ਕਰਨੀ ਹੈ ਤਾਂ ਜੀ ਸੱਦ ਕੇ punjab ਆਓ। ਤੇ ਆਹ ਰਿਵਾਜ ਨਵਾਂ ਤੋਰਿਆ ਕਿ ਸਾਰੇ punjab ਨੂੰ ਦਿੱਲੀ ਬੁਲਾਓ। ਪਰ ਹੁਣ ਪਹਿਲਾਂ kejriwal ਜੀ ਲਾ ਗਏ ਮਹੀਨਾ ਖੰਡ, ਤੇ ਹੁਣ ਉਹਨਾਂ ਦਾ ਜ਼ੋਰ ਇਸੇ ਗੱਲ ਤੇ ਲੱਗਿਆ ਕਿ ਕਿਸੇ ਤਰ੍ਹਾਂ ਲੁਧਿਆਣਾ ਜਿੱਤੀਏ ਤੇ ਮੈਂ ਰਾਜ ਸਭਾ ਜਾਵਾਂ। ਤੇ ਪਰ ਹੁਣ ਉਸੇ ਰਾਹ ਦੇ ਉੱਤੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ punjab 'ਚ ਡੇਰੇ ਲਾਉਣ ਆ ਰਹੇ ਨੇ। ਜੇ ਜਰਨੈਲ ਸਿੰਘ ਨਹੀਂ ਦਿਖਦੇ ਸੀ ਪਰ ਰਾਘਵ ਚੱਢਾ ਤੇ ਸੰਦੀਪ ਪਾਠਕ ਦਿਖਦੇ ਸੀ, ਹੈ ਨਾ, ਫਿਰ ਉਹ ਵੀ ਹੌਲੀ ਹੌਲੀ ਫਰੇਮ ਦੇ ਪਿੱਛੋਂ ਰਹਿ ਕੇ ਕੰਮ ਕਰਦੇ ਸੀ। ਕੀ ਹੁਣ ਮਨੀਸ਼ ਸਿਸੋਦੀਆ ਜਾਂ ਸਤਿੰਦਰ ਜੈਨ ਪਰਦੇ ਦੇ ਪਿੱਛੋਂ ਕੰਮ ਕਰਨਗੇ ਜਾਂ ਸਾਹਮਣੇ ਕੰਮ ਕਰਨਗੇ? ਵੈਸੇ ਕਿਹਾ ਜਾ ਰਿਹਾ ਕਿ punjab 'ਚ ਜਿਹੜੀਆਂ ਪਾਲਿਸੀਆਂ ਬਣੀਆਂ, ਮਨੀਸ਼ ਸਿਸੋਦੀਆ ਪਹਿਲਾਂ ਵੀ ਇੱਥੇ ਕੁਝ ਦਿਨ ਲਾ ਕੇ ਗਏ ਨੇ, ਇੱਥੋਂ ਬੈਠ ਕੇ ਕੰਮ ਦੇਖ ਰਹੇ ਸੀ, ਹੁਣ ਪਰਮਾਨੈਂਟ ਡੇਰਾ। ਸੋ ਇੰਚਾਰਜ ਲੱਗੇ ਨੇ ਭਾਈ ਸਰਕਾਰ ਵਾਲੀ ਧਿਰ ਦੀ ਪਾਰਟੀ ਦੇ, ਤੇ ਫਿਰ ਗੱਡੀ ਵੀ ਮਿਲੂ, ਪੁਲਿਸ ਤੰਤਰ ਵੀ ਮਿਲੂ, ਸੁਰੱਖਿਆ ਛਤਰੀ ਵੀ ਮਿਲੂ, ਕੋਠੀ ਵੀ ਮਿਲੂ, ਹੈ ਨਾ, ਅਮਲਾ ਫਾਲਾ ਵੀ ਮਿਲੂ, ਨੌਕਰ ਚਾਕਰ ਵੀ ਮਿਲਣਗੇ, ਸਲੂਟ ਵੀ ਮਿਲੂ। ਸੋ ਜਨਾਬ ਅਗਲੇ ਤਾਂ ਬਿਨਾਂ ਕਿਹਾ ਹੀ ਸੁਪਰ ਸੀਐਮ ਸੈਂ ਮੰਤਰੀ ਸ਼ੰਤਰੀ ਸਭ ਕੁਛ ਨੇ ਉਹ, ਉਹਨਾਂ ਦੇ ਹੁਕਮਾਂ ਨਾਲ ਫਿਰ ਪੱਤਾ ਹਿੱਲੇਗਾ। ਪਰ punjab ਕਿਸ ਪੱਖੋਂ ਦੇਖ ਰਿਹਾ? punjab ਇਹਦੇ ਵਿੱਚੋਂ ਇੱਕ ਪਹਿਲੂ ਇਹ ਵੀ ਦੇਖ ਰਿਹਾ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਲੰਮਾ ਸਮਾਂ ਜੇਲ੍ਹ ਕੱਟ ਕੇ ਆਏ ਨੇ, ਜਿਸ ਕਤਾਰ 'ਚ ਅਰਵਿੰਦ kejriwal ਵੀ ਨੇ। ਬੇਸ਼ੱਕ ਉਹਨਾਂ ਦੇ ਉੱਤੇ ਮਾਮਲਾ ਚੱਲ ਰਿਹਾ ਹੈ ਸ਼ਰਾਬ ਘੁਟਾਲੇ ਵਾਲਾ ਸੰਬੰਧਿਤ, ਮਨੀ ਲਾਂਡਰਿੰਗ ਵਾਲਾ ਸੰਬੰਧਿਤ, ਇਹ ਸਾਰੇ ਮਾਮਲੇ ਨੇ। ਸਤਿੰਦਰ ਜੈਨ ਤਾਂ ਅੰਦਰ ਬੈਠ ਕੇ ਵੀ ਮੰਤਰੀਆਂ ਵਾਲੀਆਂ ਫਾਈਲਾਂ ਮੰਗਾ ਰਿਹਾ ਸੀ ਕਿ ਮੈਂ ਤਾਂ ਮੰਤਰੀ ਹਾਂ ਜੀ। ਆਖਰ ਜਦੋਂ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਹੁੰਦੀ ਹੈ, ਉਪ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦਿੰਦੇ ਨੇ, ਫਿਰ ਕਿਹਾ ਜਾਂਦਾ ਸਤਿੰਦਰ ਜੈਨ ਨੂੰ ਭਾਈ ਤੂੰ ਵੀ ਅਸਤੀਫਾ ਦੇ ਦੇ।
ਅੰਦਰ ਸਪਾ ਸੈਂਟਰ ਖੋਲ੍ਹ ਲਿਆ ਸੀ, ਮਾਲਸ਼ਾਂ ਅੰਦਰ ਹੋ ਰਹੀਆਂ ਸਤਿੰਦਰ ਜੈਨ ਦੀਆਂ, ਲੱਤਾਂ ਘੁੱਟੀਆਂ ਜਾ ਰਹੀਆਂ, ਰੋਟੀ ਵਾਲਾ ਡੱਬਾ ਘਰੋਂ ਆ ਰਿਹਾ ਹੈ ਨਾ, ਮਰਜ਼ੀ ਦੀ ਚੀਜ਼, ਉਹ ਸਾਰਾ ਸਭ ਨੇ ਦੇਖਿਆ, ਉਹ ਵੀਡੀਓ ਤਸਵੀਰਾਂ ਸਾਹਮਣੇ ਆਈਆਂ। ਪਹਿਲੂ ਕੱਲਾ ਅੰਦਰ ਸਪਾ ਸੈਂਟਰ ਜਾਂ ਮਸਾਜ ਸੈਂਟਰ ਖੋਲ੍ਹਣ ਦਾ ਨਹੀਂ, ਅੰਦਰ ਸਰਕਾਰੀ ਦਫ਼ਤਰ ਖੋਲ੍ਹਣ ਦਾ ਨਹੀਂ। ਸਵਾਲ ਇਹ ਹੈ ਕਿ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਭ੍ਰਿਸ਼ਟਾਚਾਰ ਦੇ ਦੋਸ਼ ਨੇ, ਜਿਨ੍ਹਾਂ ਕਾਰਨ ਉਹ ਸਾਹਮਣਾ ਕਰ ਰਹੇ ਨੇ, ਤੇ ਇਹਨਾਂ ਹੀ ਦੋਵਾਂ ਲੀਡਰਾਂ ਦੇ ਖਿਲਾਫ, ਮਨੀਸ਼ ਸਿਸੋਦੀਆ ਵੀ ਤੇ ਸਤਿੰਦਰ ਜੈਨ ਵੀ, ਇਹਨਾਂ ਦੋਵਾਂ ਦੇ ਖਿਲਾਫ ਰਾਸ਼ਟਰਪਤੀ ਵੱਲੋਂ ਹੁਕਮ ਮਿਲ ਗਏ ਨੇ ਕਿ ਇਹਨਾਂ ਤੇ ਚਲਾਓ ਭਾਈ ਕਾਰਵਾਈ, ਜਿਹੜੀ ਸਕੂਲਾਂ ਦੇ ਵਿੱਚ ਘੁਟਾਲਿਆਂ ਦੀ ਖਬਰਾਂ ਆ ਰਹੀਆਂ ਨੇ, ਸਿੱਖਿਆ ਵਿਭਾਗ 'ਚ ਦਿੱਲੀ 'ਚ ਘੁਟਾਲਿਆਂ ਦਾ ਪਹਿਲੂ, ਉਹਦੇ ਉੱਤੇ ਉਹ ਕੇਸ ਚੱਲਣੇ ਆ, ਉਹਨਾਂ 'ਚ ਗ੍ਰਿਫਤਾਰੀ ਦਾ ਡਰ ਖੜਾ। Kejriwal ਨੂੰ ਦਿੱਲੀ ਹਾਈ ਕੋਰਟ ਨੇ ਹੁਕਮ ਦਿੱਤਾ ਕਿ kejriwal ਤੇ ਨਵੀਂ FIR ਦਰਜ ਕਰੋ, ਜਿਹੜੇ ਸਾਈਨ ਬੋਰਡਾਂ ਦੇ ਘੁਟਾਲਿਆਂ ਦਾ ਮਸਲਾ ਉੱਠ ਰਿਹਾ। ਸੋ ਇਹਨਾਂ ਲਈ ਅਜੇ ਸ਼ਰਾਬ ਘੁਟਾਲਾ ਖੜਾ ਹੈ, ਉਹ ਤੋਂ ਬਿਨਾਂ ਹੋਰ ਕਿੰਨੇ ਮਸਲੇ ਖੜੇ ਨੇ, ਕੈਗ ਦੀਆਂ ਰਿਪੋਰਟਾਂ ਖੜੀਆਂ ਨੇ। ਪਰ ਪੰਜਾਬ ਇਹ ਮਹਿਸੂਸ ਕਰ ਰਿਹਾ ਕਿ ਇਸ ਮੌਕੇ ਜਿਹੜੇ ਭ੍ਰਿਸ਼ਟਾਚਾਰ 'ਚ ਲਿਪਤ ਮੰਨੇ ਜਾ ਰਹੇ ਨੇ, ਉਹਨਾਂ ਨੂੰ ਜਦੋਂ ਤੁਸੀਂ ਪੰਜਾਬ ਭੇਜੋਗੇ ਤਾਂ ਇਹ ਗੱਲ ਜਾਊਗੀ ਕਿ ਇੱਥੋਂ ਕੀ ਕਲੈਕਸ਼ਨ ਕਰਨ ਆਏ ਨੇ, ਕੀ ਪੈਸਾ ਇਕੱਠਾ। ਮੈਂ ਕਹਿੰਦਾ ਉਹ ਇਮਾਨਦਾਰੀ ਨਾਲ ਕੰਮ ਕਰਨ, ਬਿਨਾਂ ਕਿਸੇ ਲੈਣ ਦੇਣ ਤੋਂ ਕੰਮ ਕਰਨ। ਪਰ ਜਨਾਬ ਜਿਹੜੀ ਸ਼ਾਖ ਬਣ ਜਾਂਦੀ ਹੈ ਇੱਕ ਵਾਰ, ਜਿਹੜੇ ਸਵਾਲੀਆ ਚਿੰਨ੍ਹ ਦੇ ਘੇਰੇ 'ਚ ਰਾਜਨੀਤਿਕ ਧਿਰਾਂ ਆ ਜਾਂਦੀਆਂ ਨੇ, ਉਹ ਤੋਂ ਬਾਹਰ ਨਿਕਲਣਾ ਆਸਾਨ ਨਹੀਂ ਹੁੰਦਾ। ਸੋ ਇਸ ਲਈ ਇਹ ਵੱਡਾ ਸਵਾਲ ਖੜਾ ਹੋਏਗਾ ਹੁਣ ਮਨੀਸ਼ ਸਿਸੋਦੀਆ ਦੇ ਮੂਹਰੇ ਵੀ, ਸਤਿੰਦਰ ਜੈਨ ਦੇ ਮੂਹਰੇ ਵੀ, ਕਿ ਉਹ ਪੰਜਾਬ ਆ ਕੇ, ਕਿਉਂਕਿ ਸਭ ਨੂੰ ਪਤਾ ਹੈ ਕਿ ਤਹਿਸੀਲਦਾਰਾਂ ਨਾਲ ਵੀ ਦਿੱਲੀ ਵਾਲੇ ਬੰਦੇ ਲੱਗੇ ਨੇ, ਡੀਸੀਆਂ ਨਾਲ ਵੀ ਦਿੱਲੀ ਵਾਲੇ ਬੰਦੇ ਲੱਗੇ ਨੇ, ਐਸਐਸਪੀਆਂ ਦੇ ਨੇੜੇ ਤੇੜੇ ਵੀ ਦਿੱਲੀ ਵਾਲੇ ਬੰਦੇ ਘੁੰਮਦੇ ਨੇ, ਪੰਜਾਬ ਦੇ ਹਰ ਐਮਐਲਏ ਨਾਲ ਦਿੱਲੀ ਨੇ ਆਪਣਾ ਬੰਦਾ ਛੱਡਿਆ, ਪੰਜਾਬ ਦੇ ਹਰ ਮੰਤਰੀ ਨਾਲ ਦਿੱਲੀ ਵਾਲਾ ਬੰਦਾ ਹੈ। ਪੰਜਾਬ ਦੀ ਸਕੱਤਰੇਤ ਦੇ ਵਿੱਚ ਬਕਾਇਦਾ ਦਿੱਲੀ ਵਾਲੇ ਬੰਦਿਆਂ ਨੂੰ ਕਮਰੇ ਅਲਾਟ ਨੇ ਤੇ ਉਹ ਸਾਰਾ ਕੁਝ ਚੈੱਕ ਬੁੱਕ ਕਰਦੇ ਨੇ। ਕਿਸੇ ਦੀ ਵੀ ਨਿਯੁਕਤੀ, ਕਿਸੇ ਦੀ ਵੀ ਤੈਨਾਤੀ, ਕਿਸੇ ਨੂੰ ਵੀ ਵਧਾਈ, ਕਿਸੇ ਨੂੰ ਵੀ ਸ਼ਗਾਈ, ਦਿੱਲੀ ਵਾਲਾ ਬੰਦਾ ਨਾਲ ਆ ਬੈਠਕ 'ਚ। ਸੋ ਇਸ ਵਰਤਾਰੇ 'ਚ ਫਿਰ ਕਿਵੇਂ ਤੁਸੀਂ ਇਹ ਸਵਾਲ ਨਹੀਂ ਕਰੋਗੇ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਆ ਕੇ ਉਰੇ ਪੂਰਾ ਰਾਜ ਭਾਗ ਨਹੀਂ ਮਾਣਨਗੇ, ਹੈ ਨਾ, ਉਹ ਇੰਚਾਰਜ ਘੱਟ ਤੇ ਸੁਪਰ ਸੀਐਮ ਵੱਧ ਬਣਨਗੇ। ਖਬਰ ਤਾਂ ਇਹ ਵੀ ਹੈ ਜਨਾਬ ਕਿ ਪੰਜਾਬ ਦੇ ਵਿੱਚ ਕੈਬਨਿਟ 'ਚ ਵੀ ਵੱਡਾ ਫੇਰਬਦਲ ਹੋ ਸਕਦਾ। ਹੋ ਸਕਦਾ ਕਿ ਸਪੀਕਰ ਸਾਹਿਬ ਇੱਧਰ ਮੰਤਰੀ ਵਾਲੀ ਕੁਰਸੀ ਤੇ ਹੋਣ, ਹੋ ਸਕਦਾ ਕੋਈ ਮਹਿਲਾ ਸਪੀਕਰ ਵਾਲੀ ਕੁਰਸੀ ਤੇ ਹੋਵੇ। ਜਦੋਂ ਸੰਜੀਵ ਅਰੋੜੇ ਵਾਲਾ ਨਤੀਜਾ ਆਊਗਾ ਤਦ ਦੀ ਤਦ ਦੇਖਾਂਗੇ। ਹੋ ਸਕਦਾ ਆਉਂਦੇ ਚੰਦ ਦਿਨਾਂ ਦੇ ਵਿੱਚ ਇਹ ਸਥਿਤੀ ਬਣ ਜਾਵੇ ਕਿ ਪੰਜਾਬ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਹੋ ਜਾਵੇ। ਉਹ ਕੈਬਨਿਟ ਦਾ ਫੇਰ ਬਦਲ ਮੰਤਰੀਆਂ ਤੱਕ ਹੀ ਰਹਿੰਦਾ ਜਾਂ ਮੁੱਖ ਮੰਤਰੀ ਤੱਕ ਜਾਂਦਾ, ਇਹ ਨਹੀਂ ਪਤਾ। ਪਰ ਇਹ ਅਸਾਰ ਬਣ ਰਹੇ ਨੇ ਕਿ ਇਦਾਂ ਦੀ ਹੁਣ ਹੋ ਸਕਦਾ ਭਾਈ ਕਈਆਂ ਦੀ ਕੁਰਸੀਆਂ ਦੇ ਪਾਵੇ ਹਿੱਲਣ, ਕਈਆਂ ਦੀ ਕੁਰਸੀਆਂ ਦੇ ਪਾਵੇ ਟੁੱਟਣ ਤੇ ਕਈਆਂ ਦੀਆਂ ਹੋ ਸਕਦਾ ਪੀੜ੍ਹੀਆਂ ਹੀ ਕੁਰਸੀਆਂ ਬਣ ਜਾਣ, ਉਹਨਾਂ ਨੂੰ ਪਾਵੇ ਲੱਗ ਜਾਣ। ਸੋ ਇਹ ਵੀ ਪਹਿਲੂ ਹੈਗਾ। ਸੋ ਇਹ ਸਥਿਤੀ ਵੱਲ ਵੀ ਵਧਿਆ ਜਾ ਰਿਹਾ। ਚਲੋ ਪਹਿਲੂ ਤਾਂ ਇੱਕ ਹੋਰ ਗੌਰ ਮੰਗਦਾ ਹੈ।
ਅੱਜ ਵਿਧਾਨ ਸਭਾ ਦਾ ਬਜਟ ਸੈਸ਼ਨ ਸ਼ੁਰੂ ਹੋ ਗਿਆ। ਅੱਜ ਸ਼ੁੱਕਰਵਾਰ ਸੀ, ਰਾਜਪਾਲ ਸਾਹਿਬ ਦਾ ਭਾਸ਼ਣ ਹੋਇਆ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਜਿੱਦਾਂ ਹੀ ਕਾਰਵਾਈ ਸ਼ੁਰੂ ਹੋਈ, ਹੰਗਾਮਾ ਵੀ ਸ਼ੁਰੂ ਹੋਇਆ। ਰਾਜਪਾਲ ਦੇ ਭਾਸ਼ਣ ਤੇ ਵੀ ਵਿਰੋਧ ਜਤਾਇਆ ਵਿਰੋਧੀ ਧਿਰ congress ਨੇ ਬਾਹਰ ਆ ਕੇ ਖਾਸਾ ਮੀਡੀਆ ਦੇ ਵਿੱਚ ਕਈ ਪਹਿਲੂਆਂ ਦੇ ਉੱਤੇ, ਚਾਹੇ ਉਹ ਮਤਲਬ ਕਿਸਾਨਾਂ ਵਾਲਾ ਮਸਲਾ ਹੋਵੇ, ਚਾਹੇ ਉਹ ਡਰੱਗ ਵਾਲੀ ਕਾਰਵਾਈ ਦਾ ਪਹਿਲੂ ਹੋਵੇ, ਚਾਹੇ ਉਹ ਕਰਨਲ ਵਾਲਾ ਮਸਲਾ ਹੋਵੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਇਹਨਾਂ ਸਾਰੇ ਮਸਲਿਆਂ ਤੇ partapbajwa ਨੇ ਮੀਡੀਆ ਦੇ ਰਾਹੀਂ ਸਰਕਾਰ ਨੂੰ ਘੇਰਨ ਦਾ ਖੂਬ ਕੋਸ਼ਿਸ਼ ਕੀਤੀ। ਤੇ ਦਿੱਲੀ ਦੇ ਵਿੱਚ ਵੀ ਭਾਰਤ ਦੀ ਸੰਸਦ ਦੇ ਬਾਹਰ ਕਾਂਗਰਸੀ ਵੀ ਕਰਨਲ ਦੇ ਹੱਕ ਦੇ ਵਿੱਚ ਨਾਅਰੇ ਨੂਰੇ ਮਾਰਦੇ ਨਜ਼ਰ ਆਏ। ਕੱਲ੍ਹ ਵੀ ਕੁਝ ਤਖਤੀਆਂ ਤੁਖਤੀਆਂ ਲੈ ਕੇ ਖੜ੍ਹੇ ਸੀ ਕਿਸਾਨਾਂ ਵਾਲੀ ਕਾਰਵਾਈ ਦੇ ਮਸਲੇ ਤੇ। ਸੋ ਆਪਣਾ ਵੀ ਦਿਖਾਵਾ ਪ੍ਰਗਟਾਵਾ ਕਰ ਰਹੇ ਨੇ। ਪਰ ਅੱਜ ਜਿੱਦਾਂ ਹੀ ਬਜਟ ਸੈਸ਼ਨ, ਰਾਜਪਾਲ ਦੇ ਭਾਸ਼ਣ, ਚਲੋ ਉਹਨਾਂ ਨੇ ਤਾਂ ਆਪਣੀ ਗੱਲ ਕਹਿਤੀ ਗੁਲਾਬ ਚੰਦ ਕਟਾਰੀਆ ਹੋਰਾਂ ਨੇ ਕਿ ਹਾਂਜੀ ਬਹੁਤ ਕਮਾਲ ਦਾ ਕੰਮ ਹੋ ਰਿਹਾ ਜੀ, ਇੱਦਾਂ ਇੱਦਾਂ ਜੋ ਸਰਕਾਰ ਨੇ ਕਹਾਉਣਾ ਹੁੰਦਾ ਉਹ ਕਹਾ ਲਿਆ। ਪਰ ਜਿਹੜੇ ਨੁਕਤੇ ਤੇ ਮੈਂ ਗੱਲ ਕਰਨਾ ਚਾਹੁੰਦਾ ਉਹ ਹੈ ਅੰਦਰ ਦਾ ਮਾਹੌਲ। ਪਹਿਲਾਂ ਤਾਂ ਵਿਰੋਧੀ ਧਿਰ ਕੋਈ ਵਿਰੋਧ ਵਾਲਾ ਕੰਮ ਹੀ ਨਹੀਂ ਕਰ ਪਾ ਰਹੀ। ਪਹਿਲਾਂ ਤਾਂ ਵਿਰੋਧੀ ਧਿਰ ਪੰਜਾਬ ਦੇ ਮੁੱਦਿਆਂ ਤੇ ਕਿਤੇ ਧਰਾਤਲ ਤੇ ਲੜਦੀ ਹੋਈ ਨਜ਼ਰ ਨਹੀਂ ਆਉਂਦੀ, ਚਾਹੇ ਉਹ ਸਿੱਧੇ ਰੂਪ 'ਚ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ congress ਹੋਵੇ, ਚਾਹੇ ਉਹ ਤੋਂ ਬਾਅਦ ਬਾਕੀ ਪਾਰਟੀਆਂ, ਚਾਹੇ akalidal ਦੇ MLA ਨੇ, ਚਾਹੇ ਬਸਪਾ ਦਾ MLA, ਚਾਹੇ bjp ਦੇ MLA, ਉਹ ਕਿਤੇ ਨਜ਼ਰ ਹੀ ਨਹੀਂ ਆਉਂਦੇ ਉਸ ਤਰ੍ਹਾਂ। ਤੇ ਜੇ ਲੈ ਦੇ ਕੇ ਵਿਧਾਨ ਸਭਾ 'ਚ ਕੋਈ ਬੋਲਣਾ ਚਾਹੁੰਦਾ ਤਾਂ ਉਹ ਫਰੇਮ ਹੀ ਕਮਾਲ ਦਾ। ਜਦੋਂ ਤਾਂ ਸੱਤਾਧਾਰੀ ਧਿਰ ਨੇ ਬੋਲਣਾ ਤਾਂ ਐਨ ਕਲੋਜ਼ ਅਪ, ਤੇ ਜਦੋਂ ਵਿਰੋਧੀ ਧਿਰ ਦੇ ਲੀਡਰਾਂ ਨੇ ਬੋਲਣਾ, ਉਹਨਾਂ ਦੇ MLA ਨੇ ਬੋਲਣਾ, ਤਦ ਇੰਨੇ ਦੂਰ ਤੋਂ ਪੂਰਾ ਦ੍ਰਿਸ਼। ਤੇ ਪਰ ਅੱਜ ਤਾਂ ਉਹ ਤੋਂ ਵੀ ਮਤਲਬ ਕਮਾਲ ਦਾ ਸੀ। ਮਨਪ੍ਰੀਤ ਸਿੰਘ ਅਯਾਲੀ ਜਿੱਦਾਂ ਹੀ ਕਿਸਾਨਾਂ ਦੇ ਉੱਤੇ ਹੋਈ ਕਾਰਵਾਈ ਦੀ ਗੱਲ ਸ਼ੁਰੂ ਕਰਦੇ ਨੇ, ਤਦੇ ਪਤਾ ਨਹੀਂ ਉਹਨਾਂ ਦਾ ਪਲੱਗ ਕੱਢਤਾ, ਪਤਾ ਨਹੀਂ ਨੈੱਟ ਵਾਲਾ ਸੁੱਚ ਬੰਦ ਕਰਤਾ। ਲਓ ਜੀ, ਕਹਿੰਦੇ ਇੰਟਰਨੈਟ ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਚਲੋ ਜਦ ਗੱਲ ਨਿਬੜ ਗਈ ਉਹ ਤੋਂ ਬਾਅਦ ਫਿਰ ਹੋਰ ਸਹੀ। ਇਹ ਸਪਸ਼ਟ ਦਿਖਦਾ ਹੈ ਲੋਕਾਂ ਨੂੰ ਕਿ ਤੁਸੀਂ ਭਾਈ ਵਿਰੋਧੀ ਧਿਰ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਜਨਤਾ ਤੱਕ ਨਹੀਂ ਜਾਣ ਦੇਣਾ ਚਾਹੁੰਦੇ। ਤੁਸੀਂ ਉਹਨਾਂ ਦੀ ਗੱਲ ਨੂੰ ਦਬਾਉਣਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ, ਧਮਕਾਉਣਾ ਚਾਹੁੰਦੇ ਹੋ, ਚੁੱਪ ਕਰਾਉਣਾ ਚਾਹੁੰਦੇ ਹੋ। ਸੋ ਇਸ ਲਈ ਮਾਈਕ ਬੰਦ ਹੋਣ ਦੀਆਂ ਗਤੀਵਿਧੀਆਂ ਆਪਾਂ ਆਮ ਦੇਖੀਆਂ। ਹੁਣ ਯੁੱਗ ਇੰਟਰਨੈਟ ਤੇ ਕੈਮਰਿਆਂ ਦਾ ਆ ਗਿਆ, ਇਸ ਲਈ ਕੈਮਰਾ ਘੁਮਾ ਦਿਓ, ਸੀਨ ਬਦਲ ਦਿਓ, ਹੈ ਨਾ, ਜਾਂ ਇੰਟਰਨੈਟ ਦਾ ਸੁੱਚ ਆਫ ਕਰ ਦਿਓ, ਪਲੱਗ ਕੱਢ ਦਿਓ, ਬਟਨ ਹੈ ਨਾ ਡਾਊਨ ਕਰ ਦਿਓ, ਇਹ ਸਾਰੀ ਸਥਿਤੀ। ਸੋ ਅੱਜ ਮਨਪ੍ਰੀਤ ਅਯਾਲੀ ਨੇ ਜਿੱਦਾਂ ਹੀ ਪੰਜਾਬ ਦੇ ਕਿਸਾਨਾਂ ਦੇ ਉੱਤੇ ਕੀਤੀ ਗਈ ਕਾਰਵਾਈ ਤੇ ਸਵਾਲੀਆ ਚਿੰਨ੍ਹ ਖੜ੍ਹਾ ਕੀਤਾ ਕਿ ਇਹ ਤਰੀਕਾ ਦਰੁਸਤ ਨਹੀਂ ਹੈ, ਉਸ ਤੇ ਜਦੇ ਜੀ ਇਹਨਾਂ ਨੇ ਇਹ ਪਹਿਲੂ ਲਿਆਂਦਾ ਕਿ ਨਹੀਂ ਜੀ ਨਹੀਂ, ਹੈਂ ਆ ਜੀ ਇਹ ਤਾਂ ਵੈਸੇ ਹੀ ਬੰਦ ਹੋ ਗਿਆ ਸੀ ਇੰਟਰਨੈਟ। ਚਲੋ ਮਨਪ੍ਰੀਤ ਬਾਦਲ ਦਾ ਦ੍ਰਿਸ਼ ਤੋਂ ਹਟੇ। ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਤਲਬ ਤੇ ਤਲਖ ਹੋ ਗਏ ਕਾਫੀ।
ਬਿਲਕੁਲ ਜੀ, ਤਲਬ ਤੇ ਤਲਖ ਹੋਣਾ ਬਣਦਾ ਸੀ ਅਗਲਿਆਂ ਦਾ। ਅਗਲਿਆਂ ਦੇ ਉੱਤੇ ਸਿੱਧੀ ਉਂਗਲ ਧਰੀ ਸੀ ਐਮਐਲਏ ਪ੍ਰਗਟ ਸਿੰਘ ਨੇ। ਜਲੰਧਰ ਕੈਂਟ ਤੋਂ ਐਮਐਲਏ, congress ਦੇ ਐਮਐਲਏ ਪ੍ਰਗਟ ਸਿੰਘ ਆਪਣੀ ਬੇਬਾਕੀ ਲਈ, ਸਪਸ਼ਟਤਾ ਲਈ ਜਾਣੇ ਜਾਂਦੇ ਨੇ। ਕਹਿੰਦੇ ਕਿ ਉਹ ਆਪਣਿਆਂ ਨੂੰ ਵੀ ਰਗੜੇ ਲਾ ਦਿੰਦੇ ਨੇ ਤੇ ਸੱਤਾਧਾਰੀ ਧਿਰ ਨੂੰ ਵੀ ਸਿੱਧਾ ਸਵਾਲ ਕਰ ਲੈਂਦੇ ਨੇ, ਬਾਤ ਪਾ ਲੈਂਦੇ ਨੇ। ਪ੍ਰਗਟ ਸਿੰਘ ਨੇ ਅੱਜ ਕਹਿੰਦੇ ਕਿ ਸਪੀਕਰ ਸਾਹਿਬ ਕੰਨੀਓਂ ਸਿੱਧਿਆਂ ਹੁੰਦਿਆਂ ਕਿਹਾ ਕਿ ਸਪੀਕਰ ਸਾਹਿਬ, ਤੁਹਾਡੇ ਬਿਆਨ ਚੋਂ ਮੈਂ ਸੁਣ ਰਿਹਾ ਸੀ, ਤੁਸੀਂ ਤਾਂ ਕਹਿ ਰਹੇ ਸੀ ਕਿ ਇਹਨਾਂ ਧਰਨਿਆਂ ਕਰਕੇ ਹੀ ਨਸ਼ਾ ਵੱਧਦਾ, ਤੇ ਉਹਨਾਂ ਦਾ ਇਸ਼ਾਰਾ ਸੀ ਸ਼ਾਇਦ ਕਿਸਾਨ ਅੰਦੋਲਨ, ਕਿ ਵੀ ਕਿਸਾਨ ਅੰਦੋਲਨਾਂ ਦੇ ਵਿੱਚੋਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਕਰਕੇ ਨਸ਼ਾ ਵੱਧਦਾ। ਤੇ ਇਸ ਗੱਲ ਤੇ ਜਦੇ ਹੀ ਕੁਲਤਾਰ ਸਿੰਘ ਸੰਧਵਾਂ ਭੜਕ ਪਏ, ਕਹਿੰਦੇ ਮੈਂ ਤਾਂ ਤੁਹਾਨੂੰ ਸਿਆਣਾ ਸਮਝਦਾ ਸੀ, ਮੇਰਾ ਤਾਂ ਭਰੋਸਾ ਹੀ ਤੋੜਤਾ ਤੁਸੀਂ, ਮੇਰਾ ਤਾਂ ਭੁਲੇਖਾ ਹੀ ਦੂਰ ਕਰਤਾ, ਮੈਂ ਤਾਂ ਤੁਹਾਨੂੰ ਊਈਂ ਸਿਆਣਾ ਸਮਝੀ ਜਾਂਦਾ ਸੀ, ਮੈਨੂੰ ਤਾਂ ਅੱਜ ਪਤਾ ਲੱਗਿਆ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਕਿੱਥੇ ਆ ਸਬੂਤ, ਕਿੱਥੇ ਨੇ ਤੱਥ, ਦੱਸੋ ਮੈਂ ਕਦ ਕਿਹਾ? ਤੇ ਉਹ ਕਹਿੰਦੇ ਤੁਸੀਂ ਕਿਹਾ ਜੀ। ਹੋ ਸਕਦਾ ਹੁਣ ਇਹ ਤੱਥ ਆਉਂਦੇ ਸਮੇਂ 'ਚ ਸਾਹਮਣੇ ਆ ਜਾਣ ਜਾਂ ਹੋ ਸਕਦਾ ਉਹਨਾਂ ਨੇ ਉੱਥੇ ਵੀ ਦਿਖਾਏ ਹੋਣ, ਪਰ ਜਿੱਦਾਂ ਹੀ ਇਹ ਤਲਖੀ ਵਧੀ ਤਦੇ ਪ੍ਰਗਟ ਸਿੰਘ ਵੀ ਕੈਮਰੇ ਦੇ ਫਰੇਮ 'ਚੋਂ ਬਾਹਰ ਹੋ ਗਏ ਤੇ ਕੈਮਰੇ ਦਾ ਫਰੇਮ ਸਿੱਧਾ ਚਲਾ ਗਿਆ ਜੀ ਸਪੀਕਰ ਸਾਹਿਬ ਤੇ। ਸੋ ਇਸ ਤਰ੍ਹਾਂ ਵੀ ਕਿ ਵਿਰੋਧੀ ਧਿਰ ਜੇ ਸਵਾਲ ਵੀ ਕਰੇ, ਬਾਤ ਵੀ ਕਰੇ, ਪੁੱਛੇ ਵੀ, ਤਦ ਨਹੀਂ। ਅੱਜ ਜੰਮ ਕੇ ਵਿਰੋਧ ਪ੍ਰਦਰਸ਼ਨ ਬਾਹਰ ਕੀਤਾ ਵਿਧਾਨ ਸਭਾ ਦੇ ਬਾਹਰ। ਸੋ ਹੁਣ ਸੋਮਵਾਰ ਤੱਕ ਲਈ ਸੈਸ਼ਨ ਚੱਕ ਦਿੱਤਾ ਗਿਆ, ਮਤਲਬ ਰੋਕ ਦਿੱਤੀ ਗਈ ਹੈ ਕਾਰਵਾਈ ਕਿ ਸੋਮਵਾਰ ਨੂੰ ਦੁਬਾਰਾ ਸ਼ੁਰੂ ਹੋਏਗੀ। ਸੋ ਜੀ ਹੁਣ ਸ਼ਨੀ ਐਤਵਾਰ ਛੁੱਟੀ ਹੈ, ਸੋਮਵਾਰ ਨੂੰ ਫਿਰ ਸ਼ੁਰੂ ਹੋਣੀ ਹੈ। ਚਲੋ ਨਿਬੜ ਜਾਣੀ ਹੈ ਗੱਲਬਾਤ ਇਦਾਂ ਹੀ। ਸੋ ਬਜਟ ਵੀ ਆ ਜਾਣਾ ਵਿੱਚ। ਹਾਂ ਸੱਚ, ਬਜਟ ਸੈਸ਼ਨ ਦੇ ਹਵਾਲੇ ਨਾਲ ਵੀ ਅਹਿਮ ਪਹਿਲੂ ਹੈ। ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਬਜਟ ਸੈਸ਼ਨ ਵਾਲੇ ਦਿਨ, SKM ਨੇ, ਕਿ ਅਸੀਂ ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਵੱਡੀ ਇਕੱਤਰਤਾ ਕਰਕੇ ਉਹਨਾਂ ਨੇ ਪੰਜਾਬ ਵਿਧਾਨ ਸਭਾ ਬੰਨੀ ਮਾਰਚ ਕਰਨ ਦਾ ਐਲਾਨ ਕੀਤਾ ਸੀ ਕਿ ਬਜਟ ਸੈਸ਼ਨ ਵਾਲੇ ਦਿਨ ਅਸੀਂ ਮਾਰਚ ਕਰਾਂਗੇ। ਪਰ ਅੱਜ ਜਦੋਂ 4 ਤਰੀਕ ਨੂੰ ਚੱਕੇ, 5 ਤਰੀਕ ਵਾਲਾ ਪੱਕਾ ਮੋਰਚਾ ਨਹੀਂ ਲੱਗ ਸਕਿਆ। ਠੀਕ ਹੈ, ਅੰਦੋਲਨਕਾਰੀ ਧਿਰਾਂ ਦੇ ਨਾਲ ਇਹ ਹੁੰਦਾ ਆਇਆ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਚੱਲਦਾ ਰਹਿੰਦਾ। ਪਰ ਉਹਨਾਂ ਨੇ ਉਹ ਤੋਂ ਬਾਅਦ ਅਗਲੇ ਪ੍ਰੋਗਰਾਮ ਦਿੱਤੇ ਕਿ ਅਸੀਂ ਜੀ ਆਹ ਕੁਝ ਕਰਨ ਜਾ ਰਹੇ ਹਾਂ, ਮਈ 'ਚ ਤਿੰਨ ਵੱਡੀਆਂ ਮਹਾਪੰਚਾਇਤਾਂ ਕਰਾਂਗੇ, 4 ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ 'ਚ ਸੈਮੀਨਾਰ ਕਰਾਂਗੇ ਤੇ ਇੱਧਰ ਬਕਾਇਦਾ ਤੌਰ ਤੇ 26 ਤਰੀਕ ਨੂੰ ਅਸੀਂ ਜੀ ਪੰਜਾਬ ਵਿਧਾਨ ਸਭਾ ਕੰਨੀ ਮਾਰਚ ਕਰਾਂਗੇ। ਅੱਜ ਉਸ SKM ਦੀ ਖਨੌਰੀ ਸ਼ੰਭੂ ਬਾਰਡਰ ਤੇ ਹੋਈ ਕਾਰਵਾਈ ਤੋਂ ਬਾਅਦ ਬੈਠਕ ਸੀ। ਸ਼ੰਭੂ ਔਰ ਖਨੌਰੀ ਤੇ ਹੋਈ ਪੁਲਿਸ ਕਾਰਵਾਈ ਦੀ ਨਿੰਦਾ ਕਰਦਿਆਂ ਚੰਡੀਗੜ੍ਹ ਦੇ ਕਿਸਾਨ ਭਵਨ 'ਚ SKM ਨੇ ਬੈਠਕ ਕਰਦਿਆਂ ਕਿਹਾ ਕਿ ਅਸੀਂ ਇਸ ਪ੍ਰਕਿਰਿਆ ਦੀ ਨਿੰਦਾ ਕਰਦੇ ਹਾਂ, ਇਸ ਲਈ ਅਸੀਂ ਅੱਜ ਪੰਜਾਬ ਸਰਕਾਰ ਦੀ ਬੈਠਕ 'ਚ ਨਹੀਂ ਜਾ ਰਹੇ। SKM ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬ ਭਵਨ ਦੇ ਵਿੱਚ ਸ਼ਾਮੀ 4 ਵਜੇ ਗੁਰਮੀਤ ਖੁੱਡੀਆਂ ਦੀ ਅਗਵਾਈ ਦੇ ਵਿੱਚ ਬੈਠਕ ਲਈ ਸੱਦਿਆ ਸੀ ਕਿ ਆਜੋ ਜੀ, ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਅਸੀਂ 26 ਨੂੰ ਮਾਰਚ ਕਰਨਾ, ਕਿਹੜੀਆਂ ਮੰਗਾਂ ਨੇ, ਆਜੋ ਜੀ ਗੱਲ ਕਰ ਲੈਂਦੇ ਹਾਂ, ਪੰਜਾਬ ਦੀਆਂ ਮੰਗਾਂ ਤਸਦੀਕ ਨੇ ਜਾਂ ਮੁੱਖ ਮੰਤਰੀ ਸਾਹਿਬ ਤਾਂ ਇਸੇ SKM ਨਾਲ ਬੈਠਕ ਕਰਦਿਆਂ ਕਹਿ ਰਹੇ ਸੀ ਕਿ ਜਾਓ, ਜੋ ਕਰਨਾ ਕਰ ਲਓ, ਹੈਨਾ, ਤੇ ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ, ਜਿਹੜੀਆਂ ਮੰਨੀਆਂ ਉਹ ਵੀ ਨਹੀਂ ਮੰਨੀਆਂ। ਤੇ ਬਾਅਦ ਚ ਉਹਨਾਂ ਨੇ ਮੀਡੀਆ 'ਚ ਆ ਕੇ ਇਹ ਵੀ ਗੱਲ ਕਹੀ ਕਿ ਮੇਰੇ ਨਾਲ ਤਾਂ ਕੋਈ ਮਸਲਾ ਹੀ ਨਹੀਂਗਾ, ਇਹ ਮੰਗਾਂ ਤਾਂ ਸਾਰੀਆਂ ਕੇਂਦਰ ਨਾਲ ਨੇ, ਮੈਨੂੰ ਹੀ ਤੰਗ ਕਰੀ ਜਾਂਦੇ। ਜੇ ਕੇਂਦਰ ਨਾਲ ਨੇ, ਫਿਰ ਭਾਈ ਖਨੌਰੀ ਸ਼ੰਭੂ ਵਾਲਿਆਂ ਨੇ ਤਾਂ ਦਿੱਲੀ ਜਾਣਾ ਸੀ, ਦਿੱਲੀ ਭੇਜ ਦਿੰਦੇ। ਤੇ ਜੇ ਮੰਗਾਂ ਤੁਹਾਡੇ ਨਾਲ ਹੈਗੀਆਂ ਨੇ, ਫਿਰ ਤੁਸੀਂ ਉਦੋਂ ਕਿਉਂ ਝੂਠ ਬੋਲ ਰਹੇ ਸੀ? ਹੁਣ ਫਿਰ ਮੀਟਿੰਗ ਕਿਉਂ ਰੱਖ ਰਹੇ ਹੋ? ਜੇ ਤੁਸੀਂ ਕਹਿ ਰਹੇ ਹੋ ਕੇਂਦਰ ਨਾਲ ਨੇ, ਫਿਰ ਤੁਹਾਡੀ ਮੀਟਿੰਗ ਦੇ ਕੀ ਮਾਇਨੇ ਨੇ? ਪਰ ਜਨਾਬ, ਅੱਜ ਮੀਟਿੰਗ ਰੱਖ ਲਈ। ਹੁਣ SKM ਨੇ ਇਹ ਤਾਂ ਫੈਸਲਾ ਕਰ ਲਿਆ ਕਿ ਅਸੀਂ ਅੱਜ ਵਾਲੀ ਮੀਟਿੰਗ 'ਚ ਨਹੀਂ ਜਾਵਾਂਗੇ, ਪਰ ਨਾਲ ਇਹ ਵੀ ਫੈਸਲਾ ਕਰ ਲਿਆ ਕਿ ਅਸੀਂ ਜੀ ਹੁਣ 26 ਵਾਲਾ ਧਰਨਾ ਵੀ ਲਾਵਾਂਗੇ ਜਾਂ ਪੰਜਾਬ ਵਿਧਾਨ ਸਭਾ ਕੰਨੀ ਰੋਸ ਮਾਰਚ ਵੀ ਨਹੀਂ ਕਰਾਂਗੇ ਬਜਟ ਸੈਸ਼ਨ ਦੇ ਦਿਨ। ਇਸ ਤੋਂ ਪਿਛਾ ਹਟਣ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਨੇ। ਕੀ SKM ਉਲਝਣ ਤਾਣੀ ਤੋਂ ਬਚਣਾ ਚਾਹੁੰਦਾ ਹੈ? ਕਿ ਜਿਹੜਾ SKM ਦੇ ਲੀਡਰ ਦਰਜਨਾਂ ਵਾਰ, ਸੈਂਕੜਿਆਂ ਵਾਰ ਮੈਂ ਕਹਿ ਸਕਦਾ ਕਿ ਗ੍ਰਿਫਤਾਰੀਆਂ, ਪੁਲਿਸ ਨੇ ਚੱਕੇ ਧੂਏ ਅੰਦਰ ਰੱਖੇ, ਉਹ ਹੁਣ ਇਸ ਪ੍ਰਕਿਰਿਆ ਦੂਰ ਰਹਿਣਾ ਚਾਹੁੰਦਾ? ਅੱਜ SKM ਦੀ ਬੈਠਕ ਦੇ ਵਿੱਚ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਸੀ ਉਗਰਾਹਾਂ ਹੋਰੀ ਕਿ ਮੈਂ ਨਹੀਂ ਆ ਰਿਹਾ, ਨਾ ਮੈਂ ਬੈਠਕ 'ਚ ਜਾਣਾ, ਨਾ ਮੇਰਾ ਕੰਮ ਹੈ। ਤੇ ਬੇਸ਼ੱਕ ਜਥੇਬੰਦੀ ਤੌਰ ਦੇ ਉੱਤੇ ਉਹਨਾਂ ਦੇ ਨੁਮਾਇੰਦੇ ਹਾਜ਼ਰ ਸੀਗੇ, ਆਪਣਾ ਕਿਸਾਨ ਆਗੂਆਂ ਦੇ ਵੱਖ-ਵੱਖ ਜਥੇਬੰਦੀਆਂ ਦੇ, ਹੈ ਨਾ, ਉਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਹੋਰਾਂ ਦੇ ਨੁਮਾਇੰਦਾ ਵੀ ਹਾਜ਼ਰ ਸੀ, ਪਰ ਉਹ ਆਪ ਨਹੀਂ ਆਏ, ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਦੱਸੀ ਜਾ ਰਹੀ। ਸੋ ਪਰ ਇਸ ਫੈਸਲੇ ਨੂੰ ਲੈ ਕੇ SKM ਸਵਾਲਾਂ ਚ ਆਈ ਕਿ ਵੀ ਤੁਸੀਂ ਉਸ ਐਕਸ਼ਨ ਨੂੰ ਕਿਉਂ ਪਿੱਛੇ ਲੈ? ਕਹਿੰਦੇ ਨਹੀਂ ਜੀ, ਅਸੀਂ 24 ਤਰੀਕ ਨੂੰ ਆਪਣਾ ਕਰ ਰਹੇ ਹਾਂ ਜੀ, ਅਸੀਂ DC ਪੱਧਰਾਂ ਤੇ ਜਾ ਕੇ ਜੀ ਸਾਰਾ ਕੁਝ ਕਰਨਾ ਜੀ, ਅਸੀਂ ਫਿਰ ਉੱਥੇ ਮੰਗ ਪੱਤਰ ਦਵਾਂਗੇ ਜੀ, 26 ਨੂੰ ਅਸੀਂ ਆਹ ਕਰ। ਭਈ ਇੱਥੇ ਵਾਲਾ ਫੈਸਲਾ ਪਿੱਛੇ ਲੈਣ ਦਾ ਕੀ ਕਰਨਾ? ਜੇ ਗ੍ਰਿਫਤਾਰੀ ਹੁੰਦੀ ਹੈ, ਚੰਡੀਗੜ੍ਹ ਕਰਦਾ ਜਾਂ ਮੋਹਾਲੀ ਕਰਦਾ, ਜੇ ਗ੍ਰਿਫਤਾਰ ਕਰਨਾ ਤਾਂ ਘਰੋਂ ਵੀ ਚੱਕ ਲੈਂਦੇ ਅਗਲੇ ਦਾ ਹੁਣ। ਸੋ ਇਸ ਪ੍ਰਕਿਰਿਆ ਨੇ ਅੱਜ ਦਾ ਇਹ ਫੈਸਲਾ ਕਿ SKM ਬੈਠਕ 'ਚ ਨਹੀਂ ਜਾਊਗੀ, ਇਸ ਮਸਲੇ ਨੂੰ ਪਿਛਾਂ ਕਰਤਾ ਤੇ ਜੀ ਅਸੀਂ ਵਿਧਾਨ ਸਭਾ ਕੰਨੀ ਮਾਰਚ ਨਹੀਂ ਕਰਾਂਗੇ, ਇਸ ਸਵਾਲ ਨੂੰ ਵੱਡਾ ਕਰਤਾ ਕਿ SKM ਕੀ ਅੰਦਰ ਕੋਈ ਇਕਸੁਰਤਾ ਨਹੀਂ ਹੈ ਇਹਨਾਂ ਦੇ ਅੰਦਰ ਵੀ? ਹਾਂ, ਬੇਸ਼ੱਕ ਉਹਨਾਂ ਨੇ ਉਹ 6 ਮੈਂਬਰੀ ਕਮੇਟੀ ਨੂੰ ਫਿਰ ਇੱਕ ਹੰਭਲਾ ਮਾਰਨ ਲਈ ਕਿਹਾ ਕਿ ਆਪਾਂ ਮਿਲ ਕੇ ਇੱਕ ਹੋਈਏ। ਸੋ SKM ਗੈਰ ਰਾਜਨੀਤਿਕ ਤੇ ਜਿਹੜੇ ਤਰ੍ਹਾਂ ਪੰਨੂ ਪੰਧੇਰ ਵਾਲੀਆਂ ਬੈਠੀਆਂ ਸੀਗੀਆਂ ਇੱਧਰ ਕਿਸਾਨ ਮਜ਼ਦੂਰ ਜਥੇਬੰਦੀਆਂ, ਉਹਨਾਂ ਨਾਲ SKM ਹੁਣ ਬੈਠਕ ਵੀ ਕਰੇਗੀ। ਸੋ ਗੱਲ ਉਧਰ ਨੂੰ ਵੀ ਦੁਬਾਰਾ ਤੁਰਦੀ ਨਜ਼ਰ ਆਉਣ ਲੱਗੀ ਹੈ। ਹੋ ਸਕਦਾ ਇਹ ਗੱਲ ਵੀ ਕਿਸੇ ਤਣ ਪੱਤਣ ਲੱਗ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਧਾਮੀ ਸਾਹਿਬ ਸਵੇਰੇ ਮੁੜ ਕੇ ਆਪਣੀ ਪ੍ਰਧਾਨਗੀ ਸੰਭਾਲ ਰਹੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸਾਰੇ ਵਰਤਾਰੇ 'ਚ ਜਦੋਂ ਅਸਤੀਫਾ ਦਿੱਤਾ, ਉਸ ਅਸਤੀਫੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਪਹਿਲਾਂ ਤਾਂ ਪੈਂਡਿੰਗ ਰੱਖਿਆ ਦੋ ਬੈਠਕਾਂ 'ਚ, ਉਹਨਾਂ ਨੂੰ ਨਾ ਰੱਦ ਕੀਤਾ ਤੇ ਨਾ ਪ੍ਰਵਾਨ ਕੀਤਾ। ਤੇ ਪਰ ਉਸ ਸਭ ਦੇ ਦਰਮਿਆਨ ਕੀ ਸ਼੍ਰੋਮਣੀ ਕਮੇਟੀ ਮੈਂਬਰ, ਕੀ akalidal ਦੇ ਲੀਡਰ, ਕੀ ਸਿੰਘ ਸਾਹਿਬਾਨ, ਸਾਰੇ ਲੀਡਰ ਘਰਾਂ ਤੱਕ ਮਨਾਉਣ ਤੱਕ ਗਏ। ਇੱਥੋਂ ਤੱਕ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਮਨਾਇਆ ਵੀ ਧਾਮੀ ਨਹੀਂ ਮੰਨੇ। ਇੱਥੋਂ ਤੱਕ ਕਿ ਸ਼੍ਰੋਮਣੀ akalidal ਦੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਮਨਾਇਆ ਵੀ ਧਾਮੀ ਸਾਹਿਬ ਨਹੀਂ ਮੰਨੇ। ਫਿਰ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਜਿਸ ਦਿਨ ਪ੍ਰਵਾਨ ਨਹੀਂ ਕੀਤਾ, ਅਪਰਵਾਨ ਕਰਨ ਤੋਂ ਬਾਅਦ ਉਦਣ ਸੀਗਾ ਕਿ ਇਹਦਾ ਮਤਲਬ ਸਕ੍ਰਿਪਟਡ ਹੈ, ਹੁਣ ਤੈਅ ਹੈ ਤੇ ਇਸ ਲਈ ਉਹਨਾਂ ਨੇ ਮੰਨ ਜਾਣਾ। ਪਰ ਅੰਤਰਿਮ ਕਮੇਟੀ ਜਦੋਂ ਮਨਾਉਣ ਗਈ ਤਦ ਵੀ ਧਾਮੀ ਸਾਹਿਬ ਨਹੀਂ ਮੰਨੇ। ਫਿਰ ਆਖਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਕੋਲ ਨਾ akalidal ਦਾ ਕੋਈ ਅਹੁਦਾ ਨਾ ਕੋਈ ਹੈ, ਪਰ ਬੌਸ is boss, ਸੋ ਉਸ ਦਿਨ ਸਪਸ਼ਟ ਹੋਇਆ ਕਿ ਬੌਸ ਕੌਣ ਹੈ ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਮਨਾਇਆ ਧਾਮੀ ਜੀ ਹੋਰੀ ਮੰਨ ਗਏ। ਹੁਣ ਸਵੇਰ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨਗੀ ਸੰਭਾਲਣ ਜਾ ਰਹੇ ਨੇ। ਹਾਂ, ਸੰਭਾਲਣਗੇ ਉਹ ਬੜੀ ਸਾਦਗੀ ਨਾਲ, ਨਾ ਕੋਈ ਲੌ ਲਸ਼ਕਰ, ਨਾ ਕੋਈ ਢੋਲ ਧਮੱਕਾ, ਨਾ ਕੋਈ ਦਿਖਾਵਾ, ਨਾ ਕੋਈ ਪ੍ਰਗਟਾਵਾ, ਨਾ ਕੋਈ ਇਕੱਠ, ਚੁੱਪ ਕਰਕੇ ਵਾਪਸ ਆ ਕੇ ਆਪਣੀ ਸੇਵਾ ਸੰਭਾਲਣੀ। ਕਹਿੰਦੇ ਸਿੱਧੇ ਆ ਕੇ ਦਫ਼ਤਰ ਬੈਠਣਗੇ, ਕੰਮ ਕਾਰ ਦੇਖਣਗੇ, ਕਿਉਂਕਿ ਬਜਟ ਮੂਹਰੇ ਪਿਆ। ਵੈਸੇ ਤਾਂ ਉਹਨਾਂ ਦੇ ਘਰੇ ਜਾਂਦੀਆਂ ਰਹੀਆਂ ਫਾਈਲਾਂ, ਘਰੋਂ ਸਾਰਾ ਕੁਝ ਦਰੁਸਤ ਹੋ ਕੇ ਆਉਂਦਾ ਰਿਹਾ, ਉਹ ਘਰੋਂ ਹੀ ਕੰਮ ਕਾਰ ਇਹਨਾਂ ਦਾ ਕਰਦੇ ਰਹੇ ਨੇ ਉਸ ਸਮੇਂ ਦੌਰਾਨ ਵੀ। ਪਹਿਲਾਂ ਇਸ ਗੱਲ ਲਈ ਮਨਾ ਲਿਆ ਸੀ ਕਿ ਘੱਟੋ ਘੱਟ ਬਜਟ ਤਾਂ ਕਢਾ ਦਿਓ ਜੀ ਸਾਡਾ। ਉਹ ਕਹਿੰਦੇ ਸੀ ਮੈਂ ਆਉਣਾ ਨਹੀਂ, ਕਿਉਂਕਿ ਦਸਤਖਤ ਉਹਨਾਂ ਦੇ ਹੋਣੇ ਸੀ ਸਾਰਾ ਕੁਝ, ਇਸ ਲਈ ਕੰਮ ਘਰੇ ਹੁੰਦਾ ਰਿਹਾ। ਪਰ ਹੁਣ ਉਹ ਸਵੇਰੇ ਸੇਵਾ ਸੰਭਾਲ ਰਹੇ ਨੇ ਪ੍ਰਧਾਨਗੀ ਦੀ ਦੁਬਾਰਾ। ਤੇ ਜਿਸ ਦਿਨ ਸੁਖਬੀਰ ਬਾਦਲ ਦੇ ਮਨਾਇਆ ਮੰਨੇ ਸੀ, ਉਸ ਦਿਨ ਸਵਾਲ ਸੀ ਕਿ ਫਿਰ ਕਿਹੜੇ ਫੈਸਲੇ ਹੋਏ, ਕੀ ਕੋਈ ਸਿਧਾਂਤ, ਕੀ ਸੱਤ ਮੈਂਬਰੀ, ਕੀ ਸੱਤ ਮੈਂਬਰੀ 'ਚ ਵੀ ਨਾਲ ਵਾਪਸੀ ਹੋਏਗੀ, ਕੀ ਜਥੇਦਾਰਾਂ ਦੀ ਵੀ ਵਾਪਸੀ ਹੋਏਗੀ? ਨਹੀਂ ਜਨਾਬ, ਸੱਤ ਮੈਂਬਰੀ ਕਮੇਟੀ ਚੋਂ ਵੀ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਫਿਲਹਾਲ ਬਾਹਰ ਰਹਿਣਗੇ, ਕਿਉਂਕਿ ਪੰਜ ਮੈਂਬਰੀ ਕਮੇਟੀ ਅਗਾਂਹ ਵੱਧ ਗਈ ਹੈ, ਉਹਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਇਸ ਲਈ ਧਾਮੀ ਸਾਹਿਬ ਕਹਿਣਗੇ ਮੈਂ ਕੰਮ ਨਹੀਂ ਉਹਨਾਂ ਦਾ ਡਿਸਟਰਬ ਕਰਨਾ ਜੀ, ਜੋ ਕਰਨਾ ਕਰਨ, ਮੇਰੀਆਂ ਉਹਨਾਂ ਨੂੰ ਸ਼ੁਭ ਇੱਛਾਵਾਂ ਹੈ ਨਾ, ਤੇ ਉਹ ਪਰਾਂ ਹੋ ਜਾਣਗੇ। ਫੇਰ ਸੰਗਤ ਕਿਵੇਂ ਲਏਗੀ, ਕੌਮ 'ਚ ਕਿਵੇਂ ਸੁਨੇਹਾ ਜਾਏਗਾ ਕਿ ਤੁਸੀਂ ਕਿਉਂ ਛੱਡ ਕੇ ਭੱਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ? ਇਹ ਸਵਾਲ ਖੜਾ ਹੈ। ਦੂਸਰੇ ਪਾਸੇ ਜਿਹੜਾ ਗਿਆਨੀ ਰਘੁਵੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਵਾਲਾ ਮਸਲਾ ਹੈ, ਜਿਹਦੇ ਉੱਤੇ ਪੰਥਕ ਇਕੱਠ ਵੀ ਕੀਤਾ ਬਾਬਾ ਹਰਨਾਮ ਸਿੰਘ ਧੂਮਾ ਨੇ, ਨਿਹੰਗ ਜਥੇਬੰਦੀਆਂ ਵੀ ਨਾਰਾਜ਼ ਨੇ, ਉਹ ਕਹਿ ਰਹੇ ਨੇ ਕਿ ਜੀ ਅਸੀਂ ਉਸ ਦਿਨ ਵੱਡਾ ਇਕੱਠ ਕਰਾਂਗੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ, ਜਿਸ ਦਿਨ ਬਜਟ ਪੇਸ਼ ਕੀਤਾ ਜਾਣਾ 28 ਮਾਰਚ ਨੂੰ, ਉਸ ਦਿਨ ਸਾਡੀ ਸਾਰੀ ਇਕੱਠ ਹੋਊਗੀ, ਉਸ ਦਿਨ ਦੇਖਾਂਗੇ ਜੀ। ਉਹਦੇ ਨੂੰ ਵੀ ਲੈ ਕੇ ਕਿਵੇਂ ਮਾਮਲਾ ਸੁਲਝਾਉਣਾ ਹੈ, ਕਿਵੇਂ ਟੈਕਲ ਕਰਨਾ, ਇਹ ਵੀ ਜ਼ਿੰਮੇਵਾਰੀ ਧਾਮੀ ਜੀ ਨੂੰ ਦਿੱਤੀ ਗਈ ਹੈ। ਪਰ ਖਬਰ ਇਹ ਹੈ ਜਨਾਬ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਵੇਂ ਜਥੇਦਾਰ ਮਿਲਣਗੇ, ਪਰ ਮਿਲਣਗੇ ਧਾਮੀ ਜੀ ਦੀ ਪਸੰਦ ਦੇ, ਧਾਮੀ ਜੀ ਦੀ ਇੱਛਾ ਦੇ। ਇਸੇ ਤਰ੍ਹਾਂ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਐਲਾਨ ਦਿੱਤਾ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਹੀ, ਉਹਨਾਂ ਨੂੰ ਜਥੇਦਾਰੀ ਨਹੀਂ ਮਿਲ ਰਹੀ। ਉਹਨਾਂ ਦੀ ਥਾਂ ਦੇ ਉੱਤੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਵੀ ਨਵੇਂ ਜਥੇਦਾਰ ਮਿਲਣਗੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਪੰਜ ਮੈਂਬਰੀ ਕਮੇਟੀ ਤੋਂ ਪਰਚੀ ਕਟਾ ਚੁੱਕੇ ਨੇ, ਉਹ ਹੁਣ ਰਾਜਨੀਤਿਕ ਪਿੜ ਵੱਲ ਵੱਧ ਗਏ ਨੇ। ਜਥੇਦਾਰ ਗਿਆਨੀ ਰਘੁਵੀਰ ਸਿੰਘ ਦੇ ਅਸਾਰ ਸੀਗੇ ਜਾਂ ਕਹੀਏ ਅਜੇ ਵੀ ਹੈ ਕਿ ਕੀ ਅਜਿਹਾ ਕੁਝ ਹੋ ਸਕਦਾ ਕਿ ਉਹਨਾਂ ਨੂੰ ਦੁਬਾਰਾ ਜਥੇਦਾਰ ਲਾ ਦਿੱਤਾ ਜਾਵੇ, ਕਿਉਂਕਿ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਨੇ। ਪਰ ਜਿਸ ਤਰ੍ਹਾਂ ਉਹਨਾਂ ਦੇ ਨੂੰ ਬਰੈਕਟਾਂ 'ਚ ਪਾ ਪਾ ਕੇ ਕਿਹਾ ਕਿ ਜੀ ਇਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ, ਸਮਝ ਨਹੀਂ ਸੀ ਜੀ, ਹੈ ਨਾ, ਤੇ ਇਸ ਤਰ੍ਹਾਂ ਜੀ ਇਹ ਬਿਨਾਂ ਦੱਸੇ ਚਲੇ ਜਾਂਦੇ ਨੇ, ਉਹ ਸਾਰੇ ਸਵਾਲ ਇਹ ਚੰਗਾ ਨਹੀਂ ਲੱਗਦਾ ਕਿ ਜਿਹੜੇ ਇਸ ਸਮੇਂ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਹੋਣ ਔਰ ਕੌਮ ਦੇ ਜਥੇਦਾਰ ਰਹੇ ਹੋਣ, ਤੁਸੀਂ ਉਹਨਾਂ ਤੇ ਅਜਿਹੇ ਸਵਾਲ ਖੜੇ ਕਰੋ। ਅਜਿਹੇ 'ਚ ਉਹਨਾਂ ਦੀ ਵਾਪਸੀ ਦੇ ਅਸਾਰ ਬਹੁਤ ਮੱਧਮ ਨੇ। ਪਰ ਜੋ ਖਬਰ ਮਿਲ ਰਹੀ ਹੈ, ਜੋ ਜਾਣਕਾਰੀ ਮਿਲ ਰਹੀ ਹੈ, ਉਹਦੇ ਅਨੁਸਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਵਜੋਂ ਸੇਵਾ ਨਿਭਾਉਂਦੇ ਰਹਿਣਗੇ, ਉਹਨਾਂ ਨੂੰ ਉੱਥੋਂ ਦੀ ਸੇਵਾ ਮਿਲੇਗੀ। ਪਰ ਜਿਹੜਾ ਕਾਰਜਕਾਰੀ ਤੌਰ ਤੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਾਇਆ ਸੀ, ਉੱਥੇ ਧਾਮੀ ਸਾਹਿਬ ਨਵੇਂ ਪੰਥਕ ਔਰ ਪ੍ਰਮਾਣਿਤ ਚਿਹਰੇ ਨੂੰ ਕਹਿੰਦੇ ਲਿਆਉਣਗੇ ਜਿਹੜਾ ਕੌਮ ਪ੍ਰਵਾਨ ਕਰ ਲਵੇ। ਹੁਣ ਦੇਖਦੇ ਆ ਜੀ, ਕਈ ਚਿਹਰਿਆਂ ਦੇ ਬਾਰੇ ਗੱਲ ਤੁਰੀ ਹੈ, ਸੋ ਇਸ ਲਈ ਜਿਹੜਾ ਸਪਸ਼ਟ ਨਹੀਂ ਹੈ ਮੈਂ ਤਾਂ ਉਹ ਨਾਂ ਨਹੀਂ ਅਜੇ ਲੈ ਰਿਹਾ, ਹੈ ਨਾ। ਪਰ ਇਹ ਗੱਲ ਨਿਕਲ ਆਈ ਹੈ ਕਿ ਲਗਭਗ ਇਹ ਤੈਅ ਹੋ ਗਿਆ ਕਿ ਆਉਂਦੇ ਦਿਨਾਂ 'ਚ ਤੁਹਾਨੂੰ ਉਸ ਦਾ ਬਜਟ ਇਜਲਾਸ 'ਚ ਇਹ ਹੋ ਜਾਵੇ ਕਿ ਇਹ ਸਿੰਘ ਸਾਹਿਬ ਲਾਏ ਜਾਂਦੇ ਨੇ। ਤੇ ਇਸੇ ਤਰ੍ਹਾਂ ਬਾਬਾ ਟੇਕ ਸਿੰਘ ਧਨੌਲਾ ਨੂੰ ਐਲਾਨ ਕੇ ਵੀ ਹੁਣ ਜਥੇਦਾਰੀ ਨਹੀਂ ਮਿਲ ਰਹੀ ਦਮਦਮਾ ਸਾਹਿਬ ਦੀ, ਉੱਥੇ ਵੀ ਨਵੇਂ ਜਥੇਦਾਰ ਹੋਣਗੇ। ਇਸ ਲਈ ਇਹ ਪਹਿਲੂ ਗੌਰ ਫਰਮਾਉਣ ਜੋਗੇ ਸੀ, ਆਪਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।